ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ।
ਸ਼ਾਬਾ ਬਟ, ਸ਼ਾਬਾ ਬਟ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਆਂ ਅੱਜ ਦਾ ਨਵਾਂ ਵਲੌਗ ਸ਼ੁਰੂ ਤੇ ਚੱਲੇ ਆਂ ਮੇਲੇ ਤੇ। ਜਿੱਦਾਂ ਕਿ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ, ਚੱਲੇ ਆਂ ਮੇਲੇ ਤੇ। ਸਾਰੇ ਬੰਦੇ ਅਸੀਂ ਹੋ ਗਏ ਤਿਆਰ। ਚਲੋ ਸਾਹਿਬ ਜੀ, ਉੱਠ ਪੋ, ਸੁੱਤੇ ਹੋ? ਮੇਲੇ ਜਾਣਾ ਉਸਤਾਦ ਤੁਸੀਂ। ਲਿਆਓ ਮੋਟਰਸਾਈਕਲ, ਕਢੋ ਯਾਰ, ਲਿਆਓ, ਲਿਆਓ, ਲਾਰੀਆਂ ਆਦੀਆਂ ਤੇ ਚੱਲੀਏ ਮੇਲੇ ਹੁਣ। ਬੰਦੇ ਵੇਖੋ ਜਨਾਬ, ਬੰਦਿਆਂ ਦੀ ਡਰੈਸਿੰਗ। ਹਾਂਜੀ, ਆ ਜਾਓ ਯਾਰ, ਅਗਾਂਹ ਕੱਢੋ।
ਆ ਜਾਓ, ਆ ਜਾਓ ਯਾਰ, ਕੱਢੋ ਦੋ ਸਕੂਟਰ।
ਆਹੋ, ਚੱਲਦੇ ਆਂ ਮੇਲੇ ਤੇ, ਜੋ ਵੀ ਰੂਟੀਨ ਆ ਤੁਹਾਡੇ ਨਾਲ ਸਾਂਝੀ ਕਰਦੇ ਆਂ। ਮੇਲਾ ਤੁਹਾਨੂੰ ਆਪਦੇ ਪਿੰਡ ਨਰਵੜ ਦਾ ਇੰਜੋਏ ਕਰਵਾਉਂਦੇ ਆਂ। ਟੀਮਾਂ ਹੋ ਗਈਆਂ ਐਂਟਰ ਭਾਜੀ। ਮਨਿਹਾਲੇ ਦੀ ਟੀਮ ਹੈ ਨਾ। ਜਨਤਾ ਵੇਖੋ। ਬਸ ਹੋ ਗਈ, ਬਸ ਹੋ ਗਈ, ਨਿਕਲੇ, ਨਿਕਲੇ।
ਸ਼ਾਰਟ ਹੋਏ ਜੀ।
ਬਸ ਹੋ ਗਈ, ਬਸ ਹੋ ਗਈ। ਭਾ ਗਿਰੀਆਂ ਵਾਲਾ ਵੀ ਆ।
ਇਹ ਠੰਡੀ ਹੈ।
ਦੂਰੀ, ਦੂਰੀ, ਦੂਰੀ।
ਆ ਤੇਰੀ ਖੈਰ। ਜੋੜ ਪੈ ਗਿਆ, ਪੈ ਗਿਆ। ਨਹੀਂ, ਹੁਣ ਨਹੀਂ ਛੱਡਣਾ। ਕੈਂਚੀ ਛੁੱਟ ਗਈ, ਗੁੱਟ ਰਹਿ ਗਿਆ। ਸ਼ਾਬਾ ਬਈ ਜਵਾਨ ਦੇ। ਪੁਆਇੰਟ ਮਨਾਲੇ ਦਾ ਹੀ ਹੈ ਫਿਰ।
ਇਹ ਨਹੀਂ ਛੁੱਟਦਾ ਹੁਣ।
ਟਾਈਮ ਆਊਟ ਹੋ ਗਿਆ, ਟਾਈਮ ਆਊਟ ਹੋ ਗਿਆ, ਟਾਈਮ ਆਊਟ ਹੋ ਗਿਆ। ਪੁਆਇੰਟ ਮਨਾਲੇ ਦਾ। ਨਹੀਂ, ਨਹੀਂ, ਨਹੀਂ ਫੜਿਆ ਜਾਣਾ, ਨਹੀਂ ਫੜਿਆ ਜਾਣਾ, ਨਹੀਂ ਫੜਿਆ ਜਾਣਾ ਤੇਰੇ ਕੋਲ। ਪੁਆਇੰਟ ਨਰਵੜ। ਨਹੀਂ ਫੜਿਆ ਜਾਣਾ ਤੇਰੇ ਕੋਲ। ਨਹੀਂ, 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 ਨਹੀਂ।
ਵੇਖ ਕੇ ਕਿੱਧਰ ਕਹੀ ਜਾਂਦੇ ਆ ਵੈਰੀ ਗੁੱਡ।
ਸ਼ਾਬਾ ਬੱਟ।
<laughs>
ਫਸਟ ਹਾਫ ਹੋ ਗਿਆ।
ਆ ਜਾਂਦਾ ਵੇ।
ਸ਼ਾਬਾ ਬੱਟ, ਸ਼ਾਬਾ ਬੱਟ। ਸਾਡੇ ਵਾਲੇ ਵੇਖ, ਇੱਧਰ ਵੇਖ।
ਇਹ ਨਵੀਂ ਕੁਸ਼ਤੀ ਚੱਲਣ ਦੀ।
ਬੜੀ ਗੱਲ ਹੈ, ਬੜੀ ਗੱਲ ਹੈ ਤੇਰੀ।
ਰੱਖ, ਰੱਖ, ਰੱਖ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਏ। ونجھلی وجا ਸ਼ੋਰਾ ਲੰਮੇ ਦਿਆ, ਵਗਦੀ ਐ ਰਾਵੀ ਵਿੱਚ ਜੁਗਨੂੰ ਜਿਹਾ ਜਗਦਾ, ਕਮਲਾ ਜਿਹਾ ਦਿਲ ਤੇਰੇ ਬਿਨਾਂ ਨਹੀਂ ਓ ਲੱਗਦਾ, ਲੱਗਦਾ।
ਪੀ ਲਓ, ਪੀ ਲਓ ਬੋਤਲਾਂ, ਪੀ ਲਓ ਬੋਤਲਾਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਪੀ ਲਓ ਬੋਤਲਾਂ, ਪੀ ਲਓ, ਪੀ ਲਓ। ਆਹੋ। ਸ਼ੁਕਰ ਐ ਬੱਤੀ ਵੀ ਆ ਗਈ।
ਹਾਂ, ਬੱਤੀ ਚਲ ਜਾਣੀ ਕਿ ਉਹ ਨਾਲ ਲੈ ਲੈ।
ਇੱਧਰ ਵੇਖ ਓਏ, ਬੋਤਲ ਨੂੰ ਬੋਤਲ ਪੀਂਦੇ ਆ। ਕਿਉਂ ਬਈ? ਬੋਤਲ ਨੂੰ ਬੋਤਲ ਪੀਂਦੇ ਆ।
ਕੋਈ ਪੀਂਦਾ ਪਿਆ ਐ।
ਉਹ ਮੱਝ ਦਾ ਅੱਜ ਟੀਕਾ ਖਬੋਤਾ ਏ।
ਛੱਡ ਏਸੀ।
ਹੁਣ ਸਮਾਨ ਨੇ ਵਲੌਗ ਵੇਖਣਾ ਵਾਲਾ ਕਰ ਲੈ।
ਲਓ ਜੀ, ਮੇਲੇ ਤੋਂ ਹੋ ਕੇ ਆ ਗਏ ਆਂ ਡੇਰੇ ਤੇ। ਤੇ ਜਨਾਬ ਜਲੇਬੀਆਂ ਜਲੂਬੀਆਂ ਖਾਂਦੇ ਨੇ। ਜੇਹੜੇ ਨਹੀਂ ਗਏ, ਜੇਹੜੇ ਨਹੀਂ ਗਏ, ਹਾਂ ਜੀ, ਖਾ ਭਾਈ ਤੂੰ। ਤੇ ਵਲੌਗ ਕਰਦੇ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।